ਆ ਸਾਡੇ ਘਰੇ ਦੇਖ ਲਓ, ਆਹ ਡਾਂਗ ਲੈ ਕੇ ਫਿਰਦਾ ਦੇਖ।
ਤੇਰਾ ਮਸ਼ੀਨ ਚੱਲਦੀ ਆ।
ਆ ਦੇ। ਆ ਰਿਹਾ, ਤੂੰ ਡਾਂਗ ਮਾਰ ਲੈ ਯਾਰ। ਆ ਦੇ, ਆ ਸਾਡੇ ਘਰੇ ਆ ਗਾਲਾਂ ਕੱਢਦਾ ਦੀਆਂ, ਦੇਖ ਲਓ, ਆਹ ਦੇਖ ਲਓ, ਹੰਕਾਰਿਆ ਹੋਇਆ ਸਾਂਢ ਫਿਰਦਾ, ਹੰਕਾਰਿਆ ਹੋਇਆ।
ਆ ਕੁਛ ਮੇਰੇ ਖਿਲਾਫ ਬਹੁਤ ਵੀਡੀਓ ਪੈ ਰਹੀਆਂ ਨੇ। ਘਰ ਦੀ ਲੜਾਈ ਆ। ਘਰ ਦੀ ਲੜਾਈ ਕੀ ਆ, ਪਹਿਲਾਂ ਇਹ ਦੱਸਦਾ। ਮੇਰੇ ਚਾਚਾ ਜੀ 2020 ਚ ਡੈਥ ਹੋ ਗਈ ਸੀ। ਉਹ ਤੋਂ ਬਾਅਦ ਹੁਣ ਕੋਈ ਓਹਲਾ ਤਾਂ ਰੱਖਿਆ ਨਹੀਂ ਇਹਨਾਂ ਨੇ। ਇੱਕ ਮੇਰੇ ਮੁੰਡਾ ਚਾਚੇ ਦੇ ਤੇ ਇੱਕ ਕੁੜੀ ਆ। ਜਿਹੜਾ ਮੁੰਡਾ ਉਹ ਟੈਂਪੂ ਬਣ ਗਿਆ, ਵਾਲੇ ਰਾਹ ਤੇ ਤੁਰ ਪਿਆ। ਬਈ ਮੈਂ ਤੁਹਾਨੂੰ ਫੋਟੋਆਂ ਦਿਖਾਵਾਂ। ਆਪਾਂ ਅਣਖੀ ਪਰਿਵਾਰਾਂ ਦੇ ਲੋਕ ਆ ਬਈ, ਤੁਹਾਨੂੰ ਵੀ ਪਤਾ। ਤੇ ਮੇਰੀ ਆਂਟੀ ਆ, ਉਹਨਾਂ ਨੂੰ ਸ਼ਹਿ ਦਿੰਦੀ ਆ ਪੂਰੀ ਵੀ ਹਾਂ ਜਾਓ ਕਰੋ ਕੰਮ, ਹਨਾ। ਤੇ ਗੱਲ ਕੀ ਆ, ਸਾਡੀ ਉਹ ਕੁੜੀ ਜਦੋਂ ਹੁਣ ਉਹ ਮੇਰੀ ਭੈਣ ਆ, ਜਿਹੜੇ ਆ ਨਾਮ ਲਿਖਾਇਆ ਹੋਇਆ ਉਹਦਾ, ਮੈਂ ਜੋਤ ਬਾਂਹ ਤੇ, ਮੈਂ ਆਪਦੀ ਭੈਣ ਬਾਰੇ ਮਾੜਾ ਸੋਚੂੰਗਾ? ਪਹਿਲੀ ਗੱਲ ਤਾਂ ਜਿੱਥੇ ਗਲਤ ਹੋਊ ਨਾ, ਜੁੱਤੀਆਂ ਮਾਰਿਓ ਜੱਟ ਦੇ ਬੁਲਾ ਕੇ। ਤੇ ਉਹ ਵੀਰੇ ਗਲਤ ਰਾਹੇ ਜਦੋਂ ਆਪਾਂ ਅਣਖੀ ਪਰਿਵਾਰ ਆ, ਮੈਂ ਦਿਲੋਂ ਗੱਲ ਕਹਿਣਾ, ਮੇਰੀ ਭੈਣ ਹੈ, ਚਾਹੇ ਉਹ ਚਾਚੇ ਦੀ ਕੁੜੀ, ਅੱਜ ਚਾਚਾ ਹੈ ਨਹੀਂ ਦੁਨੀਆ ਤੇ, ਉਹ ਜੇ ਗਲਤ ਰਾਹੀ ਜਾਊ ਤਾਂ ਸਾਡੀ ਜ਼ਿੰਮੇਵਾਰੀ ਆ ਉਹਨੂੰ ਰੋਕਣਾ। ਤੇ ਰਹੀ ਗੱਲ, ਅਜੇ ਤਾਂ ਚਾਂਟਿਆਂ ਨਾਲ ਰੋਕਿਆ। ਰਹੀ ਗੱਲ ਮੈਂ, ਅਸੀਂ ਉਹ ਅਣਖੀ ਪਰਿਵਾਰ ਆ, ਮੇਰੇ ਪੜਦਾਦੇ ਉਹਨਾਂ ਨੇ ਵੀ ਕਤਲ ਕਰੇ ਸੀ, ਅਸੀਂ ਮਾਰਾਂਗੇ। ਜਦੋਂ ਅਸੀਂ ਕਿਸੇ ਦੀ ਧੀ ਭੈਣ ਨਹੀਂ ਨਾ ਕੱਢ ਕੇ ਲਿਆਏ, ਤਾਂ ਅਸੀਂ ਆਪਦੀ ਧੀ ਭੈਣ ਨੂੰ ਜਾਣ ਵੀ ਨਹੀਂ ਦਿੰਦੇ। ਤੇ ਗੱਲ ਚਾਚੇ ਦੀ ਕੁੜੀ ਦੀ ਆਈ ਆ ਵੀ ਥਾਪੜੇ ਮਾਰੇ ਨੇ, ਅਣਖ ਨੂੰ ਮਾਰੇ ਨੇ, ਹਨਾ। ਤੇ ਜੇ ਮਸਲਾ ਵਧੂਗਾ ਨਾ, ਮੈਂ ਅੱਜ ਦਿਲੋਂ ਕਹਿਣਾ ਵੀ ਜੇ ਮਸਲਾ ਵੱਧਦਾ ਤਾਂ ਮਾਰਾਂਗੇ ਵੀ। ਅਣਖ ਲਈ ਬਹੁਤ ਕੁਝ ਹੋ ਜਾਂਦਾ ਹੁੰਦਾ, ਪਰ ਗੰਦ ਨਹੀਂ ਪੈਣ ਦੇਣਾ। ਬਾਕੀ ਮਹਾਰਾਜ ਸੁੱਖ ਰੱਖਣ।
ਅਸੀਂ ਨੇ ਐਂ ਕਿਹਾ ਸੀ ਫੋਨ ਕਰਕੇ ਵੀ ਤੇ ਪੈਸੇ ਪੈਸੇ ਰਹਿੰਦੇ ਨੇਗੇ ਤੇ ਸਾਨੂੰ ਹਿਸਾਬ ਕਿਤਾਬ ਚਾਹੀਦਾ। ਤੇ ਇਹਨਾਂ ਨੇ ਜਦੀ ਆ ਗਏ ਸਾਡੇ ਕਨੀ ਤੇ ਦੋਨੇ ਜਾਣੇ ਪਿਓ ਪੁੱਤ ਆ ਕੇ ਪਹਿਲਾਂ ਵੱਡੇ ਜੇਠ ਕੇ ਗਏ, ਉਹਨਾਂ ਦੀ ਘਰ ਵਾਲੀ ਨੂੰ ਬਹੁਤ ਕੁੱਟਿਆ, ਫਿਰ ਛੋਟੀ ਨੂੰ, ਦੂਜੀ ਨੂੰ, ਫਿਰ ਮੈਨੂੰ ਘਰੋਂ ਲੈ ਕੇ ਗਏ ਕੁੱਟਣ ਵਾਸਤੇ। ਜਿਹੜੇ ਜੱਟ ਸੋਈਆ, ਉਹਨੇ ਵੀ ਬਹੁਤ ਕੁੱਟਿਆ ਮੈਨੂੰ, ਨਾਲ ਉਹਨੇ ਕੁੱਟਿਆ ਮੇਰੇ ਜੇਠ ਨੇ, ਜਿਹੜਾ ਬਸੰਤ ਦਾ ਡੈਡੀ ਹੈ ਜੀ। ਬਹੁਤ ਅਸੀਂ ਤਾਂ ਵਿਧਵਾ ਗੀਆਂ ਜੋ ਬਹੁਤ ਕੋ ਕੀਤਾ ਸਾਡੇ ਨਾਲ। ਸਾਨੂੰ ਤਾਂ ਕੋਈ ਪੈਸਾ ਨਹੀਂ ਦਿੰਦੇ ਸੀ। ਜਦੋਂ ਅਸੀਂ ਕਿਸੇ ਹਿਸਾਬ ਕਿਤਾਬ ਮੰਗਿਆ, ਜਾਂ ਤਾਂ ਟੁੱਟ ਕੇ ਪੈ ਗਏ ਕੱਪੜੇ ਕੁੱਪੜੇ ਸਾਡੇ ਸਾਰੇ ਪਾੜ ਤੇ ਸਾਡੇ। ਹੁਣ ਅਸੀਂ ਤਾਂ ਹਿਸਾਬ ਕਿਤਾਬ ਸਾਨੂੰ ਤਾਂ ਉਹ ਚਾਹੀਦਾ ਸਾਨੂੰ।
ਕਾਹਦਾ ਹਿਸਾਬ ਕਿਤਾਬ ਤੁਸੀਂ ਮੰਗਦੇ ਸੀ?
ਸਾਨੂੰ ਤਾਂ ਆਪਦੀ ਜ਼ਮੀਨ ਦਾ ਚਾਹੀਦਾ ਜੀ।
ਵੀ ਜ਼ਮੀਨ ਸਾਂਝੀ?
ਹਾਂਜੀ, ਸਾਂਝੀ ਵੀ ਸਾਡਾ ਲੈਣਦਾਰ ਇਹੀ ਸੀ ਸਾਡਾ। ਅਸੀਂ ਆਖਿਆ ਸਾਨੂੰ ਹਿਸਾਬ ਕਿਤਾਬ ਦੇ ਦਿਓ। ਸਾਨੂੰ ਤਾਂ ਪੁੱਠੇ ਪਏ ਅਰੇ ਘਰ ਵਾਲੀ ਕੋਲੇ ਕੋਲੇ ਖੜੀ ਰਹੀ ਆ, ਸਾਨੂੰ ਉਹ ਨਹੀਂ ਕੀਤਾ, ਛਡਾਇਆ ਨਹੀਂ ਹੈਗਾ। ਝਾਕੀ ਗਈ ਆ ਕੋਲੇ। ਦੋਨਾਂ ਨੇ ਜਿਹੜਾ ਜੱਟ ਸੋਹੀ ਆ ਤੇ ਉਹਦਾ ਡੈਡੀ ਆ ਅਮਰੀਕ ਸਿੰਘ, ਉਹਨਾਂ ਨੇ ਸਾਨੂੰ ਤਿੰਨਾਂ ਨੂੰ ਪੂਰਾ ਕੁੱਟਿਆ, ਸਾਨੂੰ ਤਿੰਨੇ ਜਣਿਆਂ ਨੇ।
ਕੀ ਨਾਂ ਸੀ ਉਹਦਾ, ਤੁਹਾਡੇ ਜੇਠ ਦਾ ਕੀ ਨਾਮ?
ਅਮਰੀਕ ਸਿੰਘ।
ਕਿਹੜਾ ਪਿੰਡ?
ਰਾਪੁਰ ਚੰਨਾ।
ਤੁਹਾਡਾ ਕੀ ਨਾਮ?
ਰੁਪਿੰਦਰ ਕੌਰ।
ਕਿਹੜਾ ਪਿੰਡ ਤੁਹਾਡਾ? ਪਿੰਡ ਤੁਹਾਡਾ ਕਿਹੜਾ?
ਰਾਪੁਰ ਚੰਨਾ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸਾਨੂੰ ਆਏ ਸਾਡਾ ਜਿਹੜਾ ਹੱਕ ਚਾਹੀਦਾ ਸਾਨੂੰ, ਬਸ ਹੋਰ ਕੁਝ ਨਹੀਂ ਚਾਹੀਦਾ। ਜਿਹੜੇ ਕਿ ਸਾਡੇ ਨਾਲ ਬਸ ਜਾਣੀ ਮਾਰਨ ਦੀ ਵੀ ਧਮਕੀਆਂ ਵੀ ਦਿੰਦੇ ਨੇਗੇ।
ਸਾਡੇ ਵਾਸਤੇ ਗੱਲ ਹੋਈ ਹੈ ਜੀ ਉਹਦੀ ਜ਼ਮੀਨ ਪਿੱਛੇ। ਸਾਨੂੰ ਠੇਕਾ ਦਿੰਦਾ ਬਹੁਤ ਜ਼ਿਆਦਾ ਘੱਟ, ਆਪਦਾ ਜਾਣੀ ਜੀ ਰੱਖ ਲੈਂਦਾ, ਸਾਨੂੰ ਥੋੜ੍ਹਾ ਜਿਹਾ ਦਿੰਦਾ, ਸਾਡਾ ਉਹ 'ਤੇ ਗੁਜ਼ਾਰਾ ਵੀ ਨਹੀਂ ਹੁੰਦਾ।
ਕੌਣ?
ਬਾਬਾ ਅਮਰੀਕ ਸਿੰਘ।
ਤੁਹਾਡਾ ਕੀ ਲੱਗਦਾ ਜੀ?
ਉਹ ਮੇਰਾ ਦਿਓਰ ਲੱਗਦਾ ਜੀ, ਮੇਰਾ ਬੰਦਾ ਹੈ ਨਹੀਂ ਸਿਰ 'ਤੇ। ਸਾਨੂੰ ਜਾਣੀ ਬਹੁਤ ਤੰਗ ਕਰਦਾ ਉਹ ਵੀ। ਜੇ ਅਸੀਂ ਪਿੰਡ ਜਾਂਦੇ ਹਾਂ, ਸਾਡੇ ਮਗਰ ਮੋਟਰਸਾਈਕਲ ਲਾ ਲੈਂਦਾ ਵੀ ਕਿੱਥੇ ਜਾਂਦੀਆਂ ਨੇ ਇਹ। ਸਾਨੂੰ ਗਲਤ ਮਲਤ ਬੋਲਦਾ ਵੀ ਤੁਸੀਂ ਕਿੱਥੇ ਜਾਂਦੀ ਹੋ ਪਿੰਡ, ਕਿਸੇ ਲਵੇ ਜਾਂਦੀ ਹੋ ਤੁਸੀਂ, ਬੰਦਿਆਂ ਲਵੇ ਜਾਂਦੀ ਹੋ। ਸਾਨੂੰ ਬਹੁਤ ਜ਼ਿਆਦਾ ਗਲਤ ਬੋਲਦਾ, ਅਸੀਂ ਤਾਂ ਬਹੁਤ ਤੰਗ ਆਈਆਂ ਹੋਈਆਂ ਉੱਤੇ।
ਹੁਣ ਕੀ ਗੱਲ ਹੋਈ ਫਿਰ ਮਾਤਾ ਜੀ?
ਹੁਣ ਸਾਨੂੰ ਵੀ ਦੂਜੀ ਭੈਣ ਨੂੰ ਬਹੁਤ ਕੁੱਟਿਆ ਮੇਰੀ ਨੂੰ, ਜਠਾਣੀ ਆ, ਫਿਰ ਮੇਰੀ ਇਹ ਦਰਾਣੀ ਲੱਗਦੀ, ਇਹਨੂੰ ਬਹੁਤ ਕੁੱਟਿਆ। ਸਾਨੂੰ ਧਮਕੀਆਂ ਦਿੰਦੇ ਨੇ ਵੀ ਤੁਹਾਨੂੰ ਮਾਰਾਂਗੇ। ਜਵਾਕਾਂ ਨੂੰ ਵੀ ਧਮਕੀਆਂ ਦਿੰਦੇ ਨੇ, ਇਹਨਾਂ ਦੇ ਦੋਨਾਂ ਨੂੰ ਵੀ ਮਾਰਾਂਗੇ। ਸਾਨੂੰ ਵੀ ਬਹੁਤ ਧਮਕੀਆਂ ਦਿੰਦੇ ਨੇ ਵੀ ਬਹੁਤ ਮਾਰਾਂਗੇ ਤੁਹਾਨੂੰ।
ਇਹ ਜੀ ਜਿਹੜਾ ਸਾਡਾ ਜਵਾਈ ਆ, ਉਹ ਮਰਿਆ 20 ਦੇ ਵਿੱਚ। ਉਸ ਤੋਂ ਬਾਅਦ 'ਚ ਅਸੀਂ ਇਹਨੂੰ ਵੱਡੇ ਕਰਕੇ ਸਨਮਾਨ ਕਰਦਾ ਤੇ ਪਰਿਵਾਰ ਦੀ ਸੰਭਾਲ ਤੁਸੀਂ ਕਰਨੀ ਹੈ। ਉਹ ਜ਼ਿੰਮੇਵਾਰੀ ਤੇ ਗੱਲ ਮੁਕਾਵੇ ਜਿਹੜੀ ਇਹਦੀ ਜਾਇਦਾਦ ਬਣਦੀ ਸੀ, ਠੇਕਾ ਬਣਦਾ ਸੀਗਾ, ਜੋ ਵੀ ਹੱਕ ਸੀ ਉਹ ਆਪ ਰੱਖਦਾ ਰਿਹਾ। ਜਦੋਂ ਇਹ ਬੱਚਿਆਂ ਨੂੰ ਕੁਝ ਮੰਗ ਕਰਦੇ ਵੀ ਸਾਡਾ ਹੱਕ ਦਿਓ ਤੇ ਸਾਡਾ ਜੋ ਬਣਦਾ ਠੇਕਾ ਦਿਓ, ਉਹ ਗੱਲ ਮੁਕਾ ਮੰਗਣ ਤੇ ਇਹਨਾਂ ਝਗੜਾ ਕਰਦਾ। ਕੱਲ ਇਹ ਗੱਲ ਹੋਈ, ਇਹ ਜਦੋਂ ਬੱਚਿਆਂ ਨੇ ਮੰਗਿਆ ਸਾਡਾ ਹਿਸਾਬ ਕਰੋ, ਇਹਨੂੰ ਮੇਰੀ ਧੀ ਨੂੰ ਅੰਦਰੋਂ ਖਿੱਚ ਕੇ ਕੁੱਟਿਆ।
ਇਹ ਰਾਮਪੁਰ ਛੰਨਾ ਦੀ ਰੁਪਿੰਦਰ ਕੌਰ ਪਤਨੀ ਮਲਕੀਤ ਸਿੰਘ ਆ ਜੀ। ਇਹਨੇ ਕੱਲ ਸਾਡੇ ਕੋਲ ਬਿਆਨ ਲਿਖਾਇਆ ਸੀ। ਇਹਨੇ ਤੇ ਇਹਦੀ ਦਰਾਣੀ ਨੇ ਇੱਕ ਕਿੱਲਾ ਜ਼ਮੀਨ ਆ ਜਿਹੜੀ ਇਹਦੇ ਪਿੰਡ ਦਾ ਹੀ ਅਮਰੀਕ ਸਿੰਘ ਤੇ ਉਹਦਾ ਲੜਕਾ ਬਸੰਤਵੀਰ ਸਿੰਘ ਆ, ਉਹਨਾਂ ਨੂੰ ਠੇਕੇ ਤੇ ਦਿੱਤੀ ਹੋਈ ਆ। ਤੇ ਇਹਨਾਂ ਨੂੰ ਠੇਕਾ ਜਿਹੜਾ ਦੇ ਕੇ ਗਿਆ ਇਸ ਵਾਰ ਦਾ, ਇਹਦੇ ਦੱਸਣ ਮੁਤਾਬਕ ਕੋਈ ਘੱਟ ਦੇ ਕੇ ਗਿਆ। ਉਹਦੇ ਸੰਬੰਧੀ ਇਹਨਾਂ ਨੇ ਜਦੋਂ ਉਹਨੂੰ ਉਲਾਂਭਾ ਦਿੱਤਾ ਤੇ ਉਹਦੇ ਰੰਜਿਸ਼ ਦੇ ਵਿੱਚ ਇਹਨਾਂ ਨੇ ਆ ਕੇ ਇਹਦੀ ਘਰ ਦੇ ਅੰਦਰ ਆ ਕੇ ਜਿਹੜੀ ਇਹ ਕੁੱਟਮਾਰ ਕੀਤੀ ਆ, ਜਿਹਦੇ ਬਿਆਨ ਤੇ ਅਸੀਂ ਇਹਨਾਂ ਦੇ ਦੋਨਾਂ ਦੇ ਖਿਲਾਫ ਬਣਦੀਆਂ ਧਾਰਾਵਾਂ 333, 115 2 ਤੇ 126, 351 BNS ਦੇ ਤਹਿਤ ਕੇਸ ਰਜਿਸਟਰ ਕਰ ਲਿਆ। ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ ਤੇ ਘਰ ਤੋਂ ਭੱਜੇ ਹੋਏ ਆ, ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ।